ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ STAR AG NEWS channel, Amarjit Singh ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਵਾਰਡ ਨੰਬਰ ਇੱਕ ਦੇ ਵਿੱਚ ਤੇ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਤੋਂ ਜਿਹੜੇ ਵਿਜੇਤਾ ਨੇ, ਜੇਤੂ ਨੇ, ਕੁਲਜੀਤ ਕੌਰ ਜੀ, ਉਹਨਾਂ ਨਾਲ। ਆਓ ਗੱਲ ਕਰਦੇ ਹਾਂ ਉੱਪਲ ਜੀ ਨਾਲ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਜਿਸ ਤਰ੍ਹਾਂ ਕਿ ਬਹੁਤ ਵਧੀਆ ਜਿਹੜੀ ਜਿੱਤ ਹੈ ਤੁਹਾਡੇ ਝੋਲੀ ਪਈ ਹੈ, ਤੇ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੈਂ ਆਪਣੇ ਪਿਆਰੇ ਸਰੋ- ਸਰੋਤਿਆਂ ਨੂੰ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਇਹ ਸਭ ਨੇ ਬਹੁਤ ਵੱਡੀ ਲੀਡ ਕੀਤੀ ਸਾਡੇ ਨਾਲ ਤੇ ਵਧੀਆ ਜਿੱਤ ਕੀਤੀ ਸਾਡੀ।
ਜੀ, ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ ਆਪਣੇ ਇਲਾਕਾ ਵਾਸੀਆਂ ਨੂੰ?
ਮੈਂ ਆਪਣੇ ਇਲਾਕਾ ਨਿਵਾਸੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤੁਸੀਂ ਭੁੰਜੇ ਬੈਠ ਕੇ ਪਾਠ ਕਰੋ ਤੇ ਉਹ ਗੁਰਬਾਣੀ ਦਾ ਜਾਪ ਕਰੋ, ਮਹਾਰਾਜ ਨੂੰ ਚੇਤੇ ਕਰੋ, ਕਿਉਂ ਸਾਡੇ ਗੁਰੂਆਂ ਪੀਰਾਂ ਨੇ ਸਾਡੇ ਵਾਸਤੇ ਬਹੁਤ ਕੁਛ ਹੀ ਕੀਤਾ। ਹੂੰ।
ਸਰ, ਕੀ ਸਾਡੇ ਨਾਲ ਪਰਿਵਾਰਕ ਮੈਂਬਰ ਵੀ ਬੈਠੇ ਹੋਏ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ ਕਿ ਜਿਹੜੇ ਕੌਂਸਲ ਜੇਤੂ ਨੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ। ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਆਪਾਂ STAR AG ਚੈਨਲ ਦਾ ਧੰਨਵਾਦ ਕਰਦੇ ਹਾਂ, ਮਾਤਾ ਜੀ ਦਾ ਧੰਨਵਾਦ ਕਰਦੇ ਹਾਂ, ਇਲਾਕਾ ਨਿਵਾਸੀਆਂ ਦਾ ਧੰਨਵਾਦ ਕਰਦੇ ਹਾਂ।
ਜੀ।
ਉਹਨਾਂ ਦੀ ਸਹਿਯੋਗ ਨਾਲ ਅਸੀਂ ਵਧੀਆ ਲੀਡ ਤੇ ਜਿੱਤ ਪ੍ਰਾਪਤ ਕੀਤੀ। ਓਕੇ।
ਮੈਮ ਜੀ, ਦੇਖਿਆ ਜਾਵੇ ਤੁਹਾਡੇ ਇਲਾਕੇ ਦੇ ਵਿੱਚ ਬਹੁਤ ਕੰਮ ਹੋਣ ਵਾਲੇ ਆ, ਜਿਵੇਂ ਕਿ ਨਾਲੀਆਂ ਦੇ, ਗਲੀਆਂ ਦੇ, ਤੇ ਜਿਹੜੀਆਂ ਕੂੜੇ ਵਾਲੀਆਂ ਗੱਡੀਆਂ ਉਹ ਵੀ ਨਹੀਂ ਪਹੁੰਚਦੀਆਂ, ਪੈਸੇ ਲੈਣ ਵਾਸਤੇ ਉਹ ਜ਼ਰੂਰ ਪਹੁੰਚਦੀਆਂ ਵਾ। ਕੀ ਕਿਸ ਤਰ੍ਹਾਂ ਦੇਖਦੇ ਹੋ?
ਐਰ ਇਸ ਇਸ ਵਾਰ ਸਾਡੇ ਮਾਤਾ ਜੀ ਕੌਂਸਲਰ ਬਣੇ ਹੋਏ ਆ, ਕਿਉਂਕਿ ਜਿਹੜੇ ਰੁ ਪਹਿਲਾਂ ਵੀ ਬਹੁਤ ਕੰਮ ਕਰਵਾ ਚੁੱਕੇ ਆ, ਜਿਹੜੇ ਰੁਕੇ ਹੋਏ ਕੰਮ ਉਹ ਵੀ ਆਪਾਂ ਸਾਰੇ ਕਰਵਾਵਾਂਗੇ।
ਇਸ ਤਰ੍ਹਾਂ ਕਿ ਸ਼ਹੀਦੀ ਦਿਹਾੜੇ ਚੱਲਦੇ ਪਏ ਆ ਤੇ ਹਰ ਇੱਕ ਪਾਰਟੀ ਜਿੱਤੀ ਹੋਈ ਹੈ, ਕਿਸ ਤਰ੍ਹਾਂ ਤੁਸੀਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਸ਼ਹੀਦੀ ਦਿਹਾੜੇ ਦੇ ਵਿੱਚ?
ਆਪਾਂ ਇਹ ਕਹਿਣਾ ਚਾਹੁੰਦੇ ਕਿ ਪਹਿਲੇ ਮਾਤਾ ਜੀ ਨੇ ਵੀ ਇਹੀ ਕਿਹਾ ਹੋਇਆ ਹੈ ਕਿ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਮਤਲਬ ਕਿ ਆਪਾਂ ਨੂੰ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ, ਭੁੰਜੇ ਬੈਠ ਕੇ ਪਾਠ ਕਰਨਾ ਚਾਹੀਦਾ। ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਆਪਾਂ ਇਹ ਕਹਿਣਾ ਚਾਹੁੰਦੇ ਹਾਂ ਕਿ ਜ਼ਿਆਦਾ ਪਾ ਜਿਹੜੀ ਵੀ ਪਾਰਟੀ ਜਿੱਤੀ ਹੋਈ ਹੈ, ਕਾਂਗਰਸ ਜਿੱਤੀ ਹੋਈ, ਅਕਾਲੀ ਜੋ ਵੀ ਜਿੱਤੀ ਹੋਈ ਆ, ਆਪਾਂ ਨੂੰ ਇੰਨਾ ਸ਼ੋਰ ਸ਼ਰਾਬਾ ਨਹੀਂ ਕਰਨਾ ਚਾਹੀਦਾ, ਅਮਨ ਸ਼ਾਂਤੀ ਦਾ ਮਾਹੌਲ ਬਣਾਉਣਾ ਚਾਹੀਦਾ ਹੈ, ਕਿਉਂਕਿ ਇਲਾਕਾ ਨਿਵਾਸੀਆਂ ਨੂੰ ਆਪਣੀ ਜਿੱਤ 'ਤੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦੀ।
ਜੀ। ਹਾਂਜੀ। ਪਰਿਵਾਰਕ ਦੇ ਵਿੱਚੋਂ ਜਿਹੜੇ ਬੱਚੇ ਆ ਉਹਨਾਂ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਆ? ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਇਹਨਾਂ ਦੀ ਪੋ ਪੋਤੀ ਹਾਂ ਅਤੇ ਇਹਨਾਂ ਦਾ ਪੋਤਾ ਅਤੇ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਦਾ ਅਤੇ ਜਿੰਨਾ ਵੀ ਭੈਣ ਭਰਾਵਾਂ ਨੇ ਸਹਿਯੋਗ ਦਿੱਤਾ ਅਤੇ ਜਿਨ੍ਹਾਂ ਕਰਕੇ ਸਾਨੂੰ ਇਹ ਜਿੱਤ ਪ੍ਰਾਪਤ ਹੋਈ, ਉਹਨਾਂ ਦਾ ਦਿਲੋਂ ਧੰਨਵਾਦ ਕਰਨਾ ਚਾਹੂੰਗੀ ਅਤੇ ਇਹੋ ਕਹਿਣਾ ਚਾਹੂੰਗੀ ਕਿ ਜਿੰਨੇ ਵੀ ਕੰਮ ਆ ਰੁਕੇ ਹੋਏ ਆ, ਜਿਹੜੇ ਹੋਏ ਆ, ਉਹਨਾਂ ਦਾ ਹੋਰ ਸੁਧਾਰ ਕੀਤਾ ਜਾਵੇਗਾ ਅਤੇ ਹੋਰ ਕੰਮ ਅੱਗੇ ਕੀਤੇ ਜਾਣਗੇ ਅਤੇ ਇਸ ਇਲਾਕੇ ਨੂੰ ਵਧੀਆ ਤਰੀਕੇ ਦੇ ਨਾਲ ਅੱਗੇ ਚਲਾਇਆ ਜਾਵੇਗਾ।
ਸੋ ਵਾਹਿਗੁਰੂ ਜੀ।
ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਵਿਸ਼ਵਾਸ ਸਿੰਘ ਉੱਪਲ। ਸਾਡੇ ਸਾਰੇ ਪਰਿਵਾਰ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਸਾਡੇ ਦਾਦੀ ਅੰਮਾ ਕੌਂਸਲਰ ਬਣੇ ਨੇ ਅਤੇ ਅਸੀਂ ਸਾਰੇ ਇਲਾਕੇ ਨੂੰ ਆਉਂਦੇ ਹਾਂ ਕਿ ਅਸੀਂ ਜਿਹੜੇ ਵੀ ਕੰਮ ਰੁਕੇ ਆ, ਜਿਹੜੇ ਵੀ ਕੰਮ ਪੈਂਡਿੰਗ ਆ, ਉਹ ਸਾਰੇ ਆਪਾਂ ਟਾਈਮ 'ਤੇ ਕਰਾਵਾਂਗੇ ਅਤੇ ਅਸੀਂ ਕੋਈ ਢਿੱਲ ਨਹੀਂ ਵਰਤਾਂਗੇ ਅਤੇ ਅਸੀਂ ਸਾਰੇ ਇਲਾਕੇ ਨੂੰ ਅਤੇ ਸਾਰਿਆਂ ਨੂੰ ਬਹੁਤ ਸਤਿਕਾਰ ਕਿ ਉਹਨਾਂ ਨੇ ਸਾਨੂੰ ਵੋਟ ਪਾਈ ਅਤੇ ਸਾਨੂੰ ਇਹ ਜਿੱਤ ਪ੍ਰਾਪਤ ਕਰਾਈ। ਧੰਨਵਾਦ।
ਜਿਸ ਤਰ੍ਹਾਂ ਕਿ ਆਪਾਂ ਅੱਜ ਵਾਰਡ ਨੰਬਰ ਇੱਕ ਦੇ ਵਿੱਚ ਪਹੁੰਚੇ ਹਾਂ ਤੇ ਉਹਨਾਂ ਨੂੰ ਵਧਾਈ ਵੀ ਦਿੱਤੀ ਹੈ ਤੇ ਉਹਨਾਂ ਵੱਲੋਂ ਵੀ ਇਹ ਕਹਿਣਾ ਵਾ ਕਿ ਅਸੀਂ ਇਲਾਕੇ ਦੇ ਜਿਹੜੇ ਕੰਮ ਰੁਕੇ ਪਹਿਲ ਦੇ ਆਧਾਰ ਤੇ ਕਰਾਂਗੇ। ਇਸ ਨਾਲ STAR AG NEWS ਚੈਨਲ, ਤੁਹਾਡਾ ਆਪਣਾ ਅਮਰਜੀਤ ਸਿੰਘ, ਕੈਮਰਾਮੈਨ ਸਤਨਾਮ ਦੇ ਨਾਲ। ਧੰਨਵਾਦ ਜੀ।